Punjab ਦੀ ਧਰਤੀ ਤੇ ਨਸ਼ਿਆਂ ਦਾ ਦੌਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਆਏ ਦਿਨ ਦਾਅਵੇ ਕੀਤੇ ਜਾਂਦੇ ਨੇ, ਪੰਜਾਬ ਦੀ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵੀ ਚਲਾਇਆ ਹੋਇਆ। ਪੁਲਿਸ ਦੇ ਡੀਜੀਪੀ ਔਰ ਛੋਟੇ ਅਧਿਕਾਰੀਆਂ ਤੋਂ ਲੈ ਕੇ ਵੱਡੇ ਅਧਿਕਾਰੀ ਤੱਕ ਸਾਰੇ ਇਹ ਗੱਲ ਕਹਿੰਦੇ ਆ ਕਿ ਸਰਕਾਰ ਦੇ ਕਹਿਣ ਦੇ ਉੱਪਰ ਅਸੀਂ ਵੱਡੀ ਪੱਧਰ ਦੇ ਉੱਪਰ ਮੁਹਿੰਮ ਵਿੱਢੀ ਹੋਈ ਹੈ, ਪੰਜਾਬ ਦੇ ਵਿੱਚ ਆਪਾਂ ਨਸ਼ਾ ਕਿਸੇ ਵੀ ਕੀਮਤ ਦੇ ਉੱਪਰ ਰਹਿਣ ਨਹੀਂ ਜੇ ਦੇਣਾ। ਇਸ ਕਿਸਮ ਦੇ ਦਾਅਵੇ ਕੀਤੇ ਜਾਂਦੇ ਆ, ਪਰ ਵੱਡੀ ਗਿਣਤੀ ਵਿੱਚ ਲੋਕ ਉਹ ਸਾਹਮਣੇ ਆਣ ਕੇ ਦੱਸਦੇ ਆ, ਕਹਿੰਦੇ ਕਿ ਨਸ਼ਾ ਹੱਲੇ ਵੀ ਸ਼ਰੇਆਮ ਵਿਕ ਰਿਹਾ ਹੈ। ਇੱਕ ਤਾਜ਼ਾ ਉਦਾਹਰਣ ਤੁਹਾਡੇ ਸਾਹਮਣੇ ਰੱਖਣ ਜਾ ਰਿਹਾ, ਤੁਹਾਨੂੰ ਚੇਤੇ ਹੋਊਗਾ, ਮੈਨੂੰ ਯਾਦ ਹੈ, ਬਹੁਤ ਸਾਰੇ ਲੋਕ ਕਈ ਵਾਰ ਇਦਾਂ ਦੀ ਗੱਲ ਕਰਦੇ ਹੁੰਦੇ ਆ ਕਿ ਜਦੋਂ ਨਸ਼ੇ ਦੀ ਵਜ੍ਹਾ ਕਰਕੇ ਕਿਸੇ ਦੇ ਜਵਾਨ ਪੁੱਤ ਦੀ ਮੌਤ ਹੁੰਦੀ ਹੈ, ਕਿਸੇ ਦੇ ਘਰ ਦੇ ਵਿੱਚ ਸੱਥਰ ਵਿਛਦੇ ਆ, ਤਾਂ ਉਸ ਵੇਲੇ ਅਕਸਰ ਲੋਕ ਇਦਾਂ ਦੀਆਂ ਗੱਲਾਂ ਕਰਦੇ ਹੁੰਦੇ ਆ ਵੀ ਜਿਹੜੇ ਪੁਲਿਸ ਵਾਲੇ ਆ ਇਹ ਨਸ਼ੇ ਦੇ ਸਮਗਲਰਾਂ ਨੂੰ ਨਹੀਂ ਫੜਦੇ ਆ, ਇਹ ਉਹਨਾਂ ਨੂੰ ਨੱਥ ਨਹੀਂ ਪਾਉਂਦੇ, ਇਹਨਾਂ ਦੀ ਨੱਕ ਦੇ ਥੱਲੇ ਨਸ਼ਾ ਵਿਕਦਾ। ਔਰ ਬਹੁਤ ਸਾਰੇ ਲੋਕ ਉਸ ਵੇਲੇ ਇੱਦਾਂ ਦੀਆਂ ਗੱਲਾਂ ਕਰਦੇ ਆ ਵੀ ਜਿਵੇਂ ਸਾਡੇ ਘਰ ਦੇ ਵਿੱਚ ਸੱਥਰ ਵਿਛੇ ਆ, ਇਸੇ ਹੀ ਤਰੀਕੇ ਦੇ ਨਾਲ ਇਹਨਾਂ ਖਾਕੀ ਵਰਦੀ ਵਾਲਿਆਂ ਦੇ ਘਰਾਂ ਦੇ ਵਿੱਚ ਵੀ ਤਾਂ ਜਾ ਕੇ ਇਹਨਾਂ ਨੂੰ ਪਤਾ ਲੱਗੇ ਵੀ ਕਿਸੇ ਦੇ ਜਵਾਨ ਪੁੱਤ ਦੀ ਜਦੋਂ ਮੌਤ ਹੁੰਦੀ ਹੈ ਤੇ ਪਰਿਵਾਰ ਦੇ ਜੀਆਂ ਦੇ ਉੱਪਰ, ਮਾਂ ਪਿਓ ਦੇ ਦਿਲ ਦੇ ਉੱਪਰ ਕੀ ਬੀਤਦੀ ਹੈ। ਇਹ ਮੈਂ ਗੱਲ ਉਹ ਕਰਕੇ ਹਟਿਆ ਜਿਹੜੀ ਗੱਲ ਅਕਸਰ ਆਮ ਲੋਕ ਕਈ ਵਾਰ ਕਰਦੇ ਹੁੰਦੇ ਆ। ਅੱਜ ਜਿਹੜੀ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਹੁਣ ਤੇ ਦੇਖੋ ਜਿਨ੍ਹਾਂ ਨੇ ਖਾਕੀ ਵਰਦੀ ਪਹਿਨੀ ਹੋਈ ਹੈ, ਜਿਹੜੇ ਪੁਲਿਸ ਮਹਿਕਮੇ ਦੇ ਵਿੱਚ ਹੁੰਦੇ ਆ, ਹੁਣ ਜਦੋਂ ਉਹ ਵਾਲੀ ਅੱਗ ਉਹਨਾਂ ਦੇ ਆਪਣੇ ਘਰਾਂ ਤੱਕ ਪਹੁੰਚ ਚੁੱਕੀ ਹੈ ਤਾਂ ਫਿਰ ਦੱਸੋ ਇਸ ਤੋਂ ਅੱਗੇ ਹੋਰ ਕੀ ਕਿਹਾ ਜਾਵੇ। ਇਹੀ ਗੱਲ ਕਰਦੇ ਨੇ ਕਈ ਵਾਰ ਲੋਕ ਕਿ ਜਿੰਨਾ ਚਿਰ ਸੇਕ ਇਹਨਾਂ ਦੇ ਘਰਾਂ ਤੱਕ ਨਹੀਂ ਆਉਂਦਾ ਹੈਗਾ, ਉਨਾ ਚਿਰ ਠੱਲ ਨਹੀਂ ਜੇ ਪੈਣੀ। ਆ ਗਿਆ ਸੇਕ। ਜਿਹੜੀ ਤਾਜ਼ੀ ਘਟਨਾ ਹੈਗੀ ਆ, ਖਬਰ ਆ ਜੀ ਇੱਕ ਖਬਰ ਤੋਂ ਇਲਾਵਾ ਕੁਝ ਹੋਰ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਵਾਸਤੇ ਤੁਹਾਡੇ ਰੂਬਰੂ ਹੋਇਆ। ਖਬਰ ਹੈ ਕਿ ਇੱਕ ਪੁਲਿਸ ਵਾਲਾ ਕਾਂਸਟੇਬਲ ਹੈ ਜੀ, ਉਹਦੇ ਜਵਾਨ ਪੁੱਤ ਦੀ ਮੌਤ ਹੋ ਗਈ ਹੈ। ਉਹਨੇ ਮੀਡੀਆ ਦੇ ਸਾਹਮਣੇ ਆਣ ਕੇ ਇਹ ਗੱਲ ਆਖੀ ਹੈ ਕਿ ਮੇਰਾ ਪੁੱਤ ਨਸ਼ੇ ਕਰਦਾ ਸੀ। ਉਹਨੇ ਕਿਸੇ ਵੀ ਗੱਲ ਦਾ ਕੋਈ ਪਰਦਾ ਨਹੀਂ ਰੱਖਿਆ, ਕੋਈ ਲੁਕੋ ਨਹੀਂ ਰੱਖਿਆ ਹੈਗਾ। ਸੜਕ ਦੇ ਉੱਪਰ ਆਪਣੇ ਪੁੱਤ ਦੀ ਲਾਸ਼ ਰੱਖ ਕੇ ਪ੍ਰੋਟੈਸਟ ਕੀਤਾ ਹੈਗਾ, ਪ੍ਰਦਰਸ਼ਨ ਕੀਤਾ ਹੈਗਾ। ਔਰ ਉਸ ਪ੍ਰਦਰਸ਼ਨ ਦੇ ਦੌਰਾਨ ਮੀਡੀਆ ਨੂੰ ਮੁਖਾਤਬ ਹੁੰਦਿਆਂ ਉਸ ਪੁਲਿਸ ਵਾਲੇ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ ਉਹ ਤੁਹਾਡੇ ਦਿਲ ਨੂੰ ਝੰਜੋੜ ਜਾਣਗੀਆਂ, ਉਹ ਤੁਹਾਨੂੰ ਦੱਸਣਗੀਆਂ ਕਿ ਚੱਲਦਾ ਕੀ ਪਿਆ ਹੈਗਾ। ਇੱਕ ਪੁਲਿਸ ਵਾਲਾ ਜਦੋਂ ਆਪਣੇ ਮੂੰਹੋਂ ਦੱਸਦਾ ਪਿਆ ਹੈਗਾ ਜ਼ਮੀਨੀ ਪੱਧਰ ਦੇ ਹਾਲਾਤ ਕੀ ਹੈਗੇ ਆ, ਤਾਂ ਉਸ ਤੋਂ ਵਧੇਰੇ ਹੋਰ ਕੌਣ ਆਣ ਕੇ ਗੱਲ ਕਰੇ ਤਾਂ ਲੋਕਾਂ ਨੂੰ ਯਕੀਨ ਆ ਸਕਦਾ ਹੈ ਕਿ ਵਾਕਈ ਹਾਲਾਤ ਇਦਾਂ ਦੇ ਹੈ। ਵੱਖ-ਵੱਖ ਸਿਆਸੀ ਪਾਰਟੀਆਂ, ਖਾਸ ਕਰਕੇ ਵਿਰੋਧੀ ਪਾਰਟੀਆਂ ਜਾਂ ਹੋਰ ਵੱਖ-ਵੱਖ ਧਿਰਾਂ ਦੇ ਉੱਪਰ ਤਾਂ ਇਹ ਗੱਲ ਆ ਜਾਂਦੀ ਆ ਵੀ ਇਹ ਲੋਕ ਸੱਤਾ ਤੇ ਕਾਬਜ਼ ਹੋਣਾ ਚਾਹੁੰਦੇ ਆ, ਇਸ ਕਰਕੇ ਸੱਤਾ ਧਿਰ ਨੂੰ ਬਦਨਾਮ ਕਰਨ ਦੇ ਵਾਸਤੇ ਇਹ ਲੋਕ ਇਸ ਕਿਸਮ ਦੀ ਗੱਲਬਾਤ ਕਰਦੇ ਆ। ਪਰ ਜਦੋਂ ਪੁਲਿਸ ਵਾਲੇ ਆਪ ਪੁਲਿਸ ਵਾਲੇ ਹੀ ਜਦੋਂ ਇਸ ਕਿਸਮ ਦੀ ਗੱਲ ਆਪਣ ਕਰਨ ਵੀ ਆਹ ਦੇਖੋ ਜੀ ਜ਼ਮੀਨੀ ਹਕੀਕਤ ਆਹ ਹੈ। ਦੇਖੋ ਪੁਲਿਸ ਮੁਲਾਜ਼ਮ ਆਪਣੇ ਪੁੱਤ ਦੀ ਬਾਡੀ ਦੇ ਵੱਲ ਐਦਾਂ ਉਂਗਲ ਕਰਕੇ ਇਸ਼ਾਰਾ ਕਰਕੇ ਦੱਸ ਰਿਹਾ, ਉਹ ਕਹਿੰਦਾ ਆਹ ਹੈ ਪੰਜਾਬ ਦੀ ਧਰਤੀ ਦੇ ਉੱਪਰ ਜ਼ਮੀਨੀ ਪੱਧਰ ਦੇ ਹਾਲਾਤ।
ਉਹ ਇਸ ਕਿਸਮ ਦੇ ਨਾਲ ਗੱਲਾਂ ਕਰਦਾ ਪਿਆ। ਉਹਦਾ ਕਹਿਣਾ ਹੈ ਕਿ ਮੇਰੇ ਪੁੱਤ ਦੀ ਉਮਰ ਛੱਬੀ ਵਰਿਆਂ ਦੀ ਸੀ ਔਰ ਮੇਰਾ ਪੁੱਤ ਬੀਐਸਸੀ ਕੀਤੀ ਹੋਈ ਹੈ ਤੇ ਫੁੱਟਬਾਲ ਦਾ ਵਧੀਆ ਖਿਡਾਰੀ ਸੀਗਾ। ਉਹ ਕਹਿੰਦਾ ਕਿ ਨਸ਼ੇ ਦੇ ਵਿੱਚ ਗਲਤਾਨ ਹੋ ਗਿਆ, ਵੱਖ-ਵੱਖ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਮੈਂ ਇਹਨੂੰ ਕਈ ਵਾਰ ਭਰਤੀ ਕਰਵਾਇਆ। ਹਾਲੇ ਕੱਲ੍ਹ ਕਹਿੰਦਾ ਇਹ ਰਾਤੀ ਨਸ਼ਾ ਛੁਡਾਊ ਕੇਂਦਰ ਤੋਂ ਬਾਹਰ ਆਇਆ, ਪਰ ਆਉਂਦਿਆਂ ਹੀ ਇਹਨੂੰ ਫਿਰ ਨਸ਼ਾ ਉਪਲਬਧ ਹੋ ਗਿਆ, ਇਹਨੂੰ ਫਿਰ ਨਸ਼ਾ ਮਿਲ ਗਿਆ। ਕਿਉਂ ਮਿਲ ਗਿਆ ਜੀ? ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ। ਬਹੱਤਰ ਬਹੱਤਰ ਘੰਟੇ ਦੇ ਦੋ ਦੋ ਵਾਰ ਐਲਾਨ ਕੀਤੇ ਗਏ ਕਿ ਆਪਾਂ ਆਪਰੇਸ਼ਨ ਪ੍ਰਹਾਰ ਚਲਾ ਰਹੇ ਹਾਂ, ਨਸ਼ਿਆਂ ਦੇ ਜਿਹੜੇ ਸਮਗਲਰ ਨੇ ਆਪਾਂ ਉਹਨਾਂ ਨੂੰ ਨੱਥ ਪਾ ਰਹੇ ਹਾਂ, ਇੰਨੇ ਕੁ ਆਪਾਂ ਫੜ ਲਏ ਆ, ਜਿਹੜੇ ਹੋਰ ਰਹਿੰਦੇ ਆ ਆਪਾਂ ਉਹਨਾਂ ਨੂੰ ਵੀ ਕਾਬੂ ਕਰ ਲੈਣਾ। ਪਰ ਪੁਲਿਸ ਮੁਲਾਜ਼ਮ ਦਾ ਕਹਿਣਾ ਹੈਗਾ ਕਿ ਜਿੱਥੇ ਮੈਂ ਰਹਿੰਦਾ ਹੈਗਾ, ਮੇਰੇ ਆਪਣੇ ਆਸੇ-ਪਾਸੇ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਰਹਿੰਦਾ ਜੀ, ਆਸੇ-ਪਾਸੇ ਇਲਾਕੇ ਦੇ ਵਿੱਚ ਘਰ ਘਰ ਦੇ ਵਿੱਚ ਨਸ਼ਾ ਵਿਕਦਾ ਪਿਆ ਜੀ। ਉਹਨੇ ਘਰ ਘਰ ਲਫ਼ਜ਼ ਬੋਲਿਆ ਜੀ, ਕਹਿੰਦਾ ਘਰ ਘਰ ਨਸ਼ਾ ਵਿਕਦਾ ਪਿਆ ਹੈ। ਪੱਤਰਕਾਰ ਸਵਾਲ ਕਰਦੇ ਆ, ਉਹ ਅੱਗੋਂ ਜਵਾਬ ਦਿੰਦਾ। ਉਹ ਕਹਿੰਦਾ ਹੈ ਕਿ ਜਿਹੜੇ ਨਸ਼ਿਆਂ ਦੇ ਵੱਡੇ ਸਮਗਲਰ ਨੇ ਉਹਨਾਂ ਨੂੰ ਹੱਥ ਨਹੀਂ ਪਾਇਆ ਜਾਂਦਾ, ਜਿਹੜੇ ਮਾਤੜ ਨੇ ਮਾੜਾ ਮੋਟਾ ਨਸ਼ਾ ਕਰਦੇ ਆ ਉਹਨਾਂ ਨੂੰ ਕਹਿੰਦਾ ਚੱਕ ਕੇ ਉਹਨਾਂ ਦੇ ਉੱਪਰ ਜ਼ਰੂਰ ਪਰਚੇ ਦਰਜ ਹੋ ਰਹੇ ਆ। ਇਸ ਕਿਸਮ ਦੇ ਨਾਲ ਉਹਨੇ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਨੇ। ਉਹ ਮੰਨਿਆ ਇਹ ਗੱਲ, ਕਹਿੰਦਾ ਕਿ ਮੇਰੇ ਪੁੱਤ ਦੀ ਨਸ਼ੇ ਦੀ ਓਵਰਡੋਜ਼ ਦੀ ਵਜ੍ਹਾ ਕਰਕੇ ਮੌਤ ਹੋਈ ਹੈ। ਹੁਣ ਤੁਸੀਂ ਸੋਚ ਕੇ ਦੇਖੋ ਕਿ ਜੇ ਉਹ ਰਾਤੀ ਨਸ਼ਾ ਛੁਡਾਊ ਕੇਂਦਰ ਤੋਂ ਘਰੇ ਆਉਂਦਾ ਹੈਗਾ, ਆਉਂਦੇ ਸਾਰ ਹੀ ਉਹਨੂੰ ਨਸ਼ਾ ਸੌਖਾ ਹੀ ਮਿਲ ਗਿਆ ਹੋਊਗਾ, ਤਾਂ ਹੀ ਨਸ਼ਾ ਕਰ ਲਿਆ ਨਾ ਜੀ ਉਹਨੇ। ਸੌਖਾ ਕਿਉਂ ਮਿਲ ਗਿਆ ਭਲਾ? ਕਿਉਂਕਿ ਵਿਕਦਾ ਪਿਆ ਸੀਗਾ ਆਸੇ-ਪਾਸੇ, ਤਾਂ ਹੀ ਵਿਕ ਗਿਆ ਨਾ। ਵਰਨਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਗਈ ਹੋਵੇ ਤੇ ਐਡਾ ਕੋਈ ਕੌਣ ਦਲੇਰ ਹੈਗਾ ਜਿਹੜਾ ਬਿਨਾਂ ਕਿਸੇ ਦੀ ਛਤਰ ਛਾਇਆ ਤੋਂ ਇੰਨੀ ਬਹਾਦਰੀ ਦੇ ਨਾਲ ਹਿੱਕ ਤਾਣ ਕੇ ਸ਼ਰੇਆਮ ਨਸ਼ਾ ਵੇਚਣ ਡਿਆ ਹੋਵੇ? ਕੀ ਕਿਸੇ ਦੀ ਜ਼ਰੂਰਤ ਪੈ ਸਕਦੀ ਹੈ? ਕੀ ਉਹ ਲੋਕ ਪੁਲਿਸ ਤੋਂ ਜ਼ਿਆਦਾ ਤਾਕਤਵਰ ਹੈਗੇ ਆ? ਕੀ ਉਹ ਜ਼ਿਆਦਾ ਬਹਾਦਰ ਨੇ? ਕੀ ਉਹਨਾਂ ਦੇ ਵਿੱਚ ਹਿੰਮਤ ਅਤੇ ਦਲੇਰੀ ਜ਼ਿਆਦਾ ਹੈ? ਕੀ ਪੰਜਾਬ ਦੀ ਪੁਲਿਸ ਵਾਲਿਆਂ ਨਾਲੋਂ ਜ਼ਿਆਦਾ ਸ਼ਾਤਰ ਨੇ ਉਹ ਲੋਕ ਕਿ ਆਪਾਂ ਉਹਨਾਂ ਦੀ ਅੱਖ ਤੋਂ ਪਰੇ ਹੋ ਕੇ ਇਹ ਸਾਰੇ ਧੰਦੇ ਕਰ ਸਕਦੇ ਹਾਂ ਜਾਂ ਕਰ ਰਹੇ ਨੇ? ਇਹ ਕੁਝ ਸਵਾਲ ਹੈਗੇ ਆ। ਇਸ ਤੋਂ ਅੱਗੇ ਉਹਨੇ ਸਰਕਾਰੀ ਦਾਅਵਿਆਂ ਦੀ ਪੂਰੀ ਤਰ੍ਹਾਂ ਪੋਲ ਖੋਲ੍ਹਦਿਆਂ ਹੋਇਆਂ ਕਿਹਾ ਕਿ ਸਰਕਾਰੀ ਦਾਅਵੇ ਜਮਾਂ ਹੀ ਖੋਖਲੇ ਹੈ, ਨਸ਼ਾ ਸ਼ਰੇਆਮ ਵਿਕਦਾ, ਘਰ ਘਰ ਵਿਕਦਾ। ਨਾਲ ਹੋਰ ਜਿਹੜੀ ਗੱਲ ਆਖੀ ਹੈ ਉਸ ਪੁਲਿਸ ਮੁਲਾਜ਼ਮ ਨੇ, ਉਹ ਕਹਿੰਦਾ ਹੈ ਕਿ ਪੰਜਾਬ ਛੱਡ ਜਾਓ ਜੇ ਤੁਸੀਂ ਆਪਣੇ ਪੁੱਤ ਬਚਾਉਣੇ ਆ ਤਾਂ। ਇੱਕ ਸਟੈਪ ਹੋਰ ਅੱਗੇ ਜਾ ਕੇ ਜਿਹੜੇ ਲਫ਼ਜ਼ ਉਹਨੇ ਬੋਲੇ ਆ, ਉਹ ਕਹਿੰਦਾ ਯੂਪੀ ਜਾਂ ਬਿਹਾਰ ਵੱਲ ਚੱਲ ਜਾਓ ਜਿੱਥੇ ਮਾੜੀ ਮੋਟੀ ਸ਼ਾਂਤੀ ਹੈਗੀ ਹੈ। ਹੁਣ ਤੁਸੀਂ ਸੋਚ ਕੇ ਵੇਖੋ, ਆਪਾਂ ਪੰਜਾਬ ਦੀ ਧਰਤੀ ਦੇ ਉੱਪਰ ਬੈਠ ਕੇ ਅਕਸਰ ਇੱਦਾਂ ਦੀਆਂ ਗੱਲਾਂ ਕਰਦੇ ਹੁੰਦੇ ਸੀਗੇ। ਮੈਨੂੰ ਯਾਦ ਹੈ ਐਜ਼ ਅ ਪੱਤਰਕਾਰ ਮੈਂ ਵੀ ਗੱਲ ਕਰਦਾ ਰਿਹਾ ਕਿ ਯੂਪੀ ਬਿਹਾਰ ਵਰਗੇ ਹਾਲਾਤ ਕਿਤੇ ਪੰਜਾਬ ਦੇ ਨਾ ਬਣ ਜਾਣ।
ਹੁਣ ਕੰਮ ਉਲਟ ਹੋ ਗਿਆ। ਉਸ ਪੁਲਿਸ ਮੁਲਾਜ਼ਮ ਦੇ ਕਹਿਣ ਮੁਤਾਬਕ ਕਹਿੰਦਾ ਪੰਜਾਬ ਦੇ ਨਾਲੋਂ ਸ਼ਾਂਤੀ ਹੈ, ਜੋ ਲਫ਼ਜ਼ ਉਹਨੇ ਬੋਲੇ ਆ। ਮੈਂ ਉਸ ਪੁਲਿਸ ਮੁਲਾਜ਼ਮ ਦੇ ਲਫ਼ਜ਼ਾਂ ਦੀ ਗੱਲ ਕਰਨ ਡਿਆ ਜਿਹਨੇ ਆਪਣਾ ਪੁੱਤ ਨਸ਼ੇ ਦੀ ਵਜ੍ਹਾ ਕਰਕੇ ਤਾਜ਼ਾ-ਤਾਜ਼ਾ ਗਵਾ ਕੇ ਹਟਿਆ, ਜਿਹੜਾ ਉਹਦੇ ਅੰਦਰਲਾ ਦਰਦ ਉਹਨੇ ਬਿਆਨ ਕੀਤਾ ਹੈਗਾ। ਉਹ ਕਹਿੰਦਾ ਯੂਪੀ ਜਾਂ ਬਿਹਾਰ ਵੱਲ ਚਲ ਜਾਓ ਜੇ ਤੁਸੀਂ ਆਪਣੇ ਬੱਚੇ ਬਚਾਉਣੇ ਆ। ਇੱਕ ਤਰੀਕਾ ਉਹਨੇ ਹੋਰ ਦੱਸਿਆ, ਜੇ ਤੁਸੀਂ ਆਪਣੇ ਬੱਚੇ ਬਚਾਉਣੇ ਆ, ਜੇ ਤੁਸੀਂ ਪੰਜਾਬ ਨੂੰ ਬਚਾਉਣਾ ਹੈ ਤਾਂ ਉਹ ਕਹਿੰਦਾ ਛੱਡ ਕੇ ਚੱਲ ਜਾਓ, ਜਾਂ ਜਾਂ ਦੂਸਰਾ ਤਰੀਕਾ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਬੰਦ amritpal singh, ਕਹਿੰਦਾ ਉਹਦੀ ਸਰਕਾਰ ਬਣਾ ਲਓ, ਉਹਦਾ ਰਾਜ ਲੈ ਆਓ, ਤਾਂ ਤੁਹਾਡੇ ਬੱਚੇ ਬਚਣੇ ਆ, ਤਾਂ ਤੁਹਾਡਾ ਪੰਜਾਬ ਬਚਣਾ। ਇਹ ਗੱਲ ਵੀ ਉਹਨੇ ਠੋਕ ਵਜਾ ਕੇ ਮੀਡੀਆ ਦੇ ਰੂਬਰੂ ਹੁੰਦਿਆਂ ਆਖੀ ਹੈ। ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਜਦੋਂ ਪੱਤਰਕਾਰ ਸਵਾਲ ਕਰਦੇ ਆ, ਕਹਿੰਦੇ ਵੀ ਕਿੰਨਾ ਕੁ ਪੜ੍ਹਿਆ ਸੀਗਾ, ਉਹਨੇ ਪੜ੍ਹਾਈ ਵੀ ਦੱਸੀ ਆ, ਬੀ ਐਸ ਸੀ ਕੀਤੀ, ਫੁੱਟਬਾਲ ਦਾ ਵਧੀਆ ਪਲੇਅਰ ਸੀਗਾ। ਹੁਣ ਕਹਿੰਦਾ ਅੱਜ ਕੱਲ੍ਹ ਉਹ ਚਿੱਟੇ ਦੀ ਪੜ੍ਹਾਈ ਕਰਦਾ ਪਿਆ ਸੀਗਾ, ਚਿੱਟੇ ਦੀ। ਸ਼ਰੇਆਮ ਉਹਨੇ ਗੱਲ ਕੀ, ਲੁਕੋ ਕੁਝ ਨਹੀਂ ਰੱਖਿਆ ਹੈਗਾ। ਆਪਾਂ ਅਕਸਰ ਗੱਲ ਕਰਦੇ ਨੇ ਕਿ ਮਾਂ ਪਿਓ ਲੁਕੋ ਲੈਂਦੇ ਆ, ਧੀਆਂ ਪੁੱਤਾਂ ਦੇ ਪਰਦੇ ਪਾਉਂਦੇ ਆ, ਉਹਨੇ ਕੋਈ ਪਰਦਾ ਨਹੀਂ ਪਾਇਆ ਹੈਗਾ। ਪੁਲਿਸ ਵਾਲਿਆਂ ਦਾ ਅੱਗੋਂ ਕਹਿਣਾ ਹੈਗਾ ਕਿ ਜੇ ਸਾਡੇ ਕੋਲ ਕੋਈ ਉਹ ਆਪਣੀ ਸਟੇਟਮੈਂਟ ਲੈ ਕੇ ਆਉਣਗੇ ਤਾਂ ਉਹਨਾਂ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਕਾਰਵਾਈ ਆਪਾਂ ਕਰਾਂਗੇ। ਖੈਰ, ਉਹ ਅਗਲੇਰੀ ਗੱਲ ਹੈਗੀ ਆ। ਜਿਹੜੀ ਗੱਲ ਖਾਸ ਕਰਨ ਵਾਸਤੇ ਦਰਸ਼ਕੋ ਮੈਂ ਤੁਹਾਡੇ ਰੂਬਰੂ ਹੋਇਆ ਉਹ ਇਹੀ ਹੈ ਕਿ ਅਕਸਰ ਲੋਕ ਇੱਦਾਂ ਦੀਆਂ ਗੱਲਾਂ ਕਰਦੇ ਹੁੰਦੇ ਸੀਗੇ ਕਿ ਜਦੋਂ ਖਾਕੀ ਵਰਦੀ ਵਾਲਿਆਂ ਦੇ ਆਪਣੇ ਘਰਾਂ ਤੱਕ ਸੇਕਾ ਪਹੁੰਚਣ ਲੱਗ ਪਊਗਾ ਤਾਂ ਫੇਰ ਇਹਨੂੰ ਠੱਲ ਪੈਣੀ ਆ ਨਸ਼ਿਆਂ ਨੂੰ, ਓਨਾ ਚਿਰ ਠੱਲ ਨਹੀਂ ਜੇ ਪੈਣੀ। ਹੁਣ ਮੈਂ ਇੱਕ ਗੱਲ ਹੋਰ ਕਰਦਾ ਤੁਹਾਡੇ ਨਾਲ, ਉਹ ਇਹ ਹੈ ਕਿ ਦੇਖੋ ਖਾਕੀ ਵਰਦੀ ਵਾਲਿਆਂ ਦੇ ਘਰਾਂ ਤੱਕ ਵੀ ਸੇਕਾ ਪਹੁੰਚਿਆ। ਇਹ ਪਹਿਲਾ ਸੇਕਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਪਹੁੰਚਿਆ। ਲੀਡਰਾਂ ਦੇ ਘਰਾਂ ਤੱਕ ਵੀ ਸੇਕਾ ਪਹੁੰਚਿਆ, ਇੱਦਾਂ ਦੇ ਸ਼ਖਸ ਦੇ ਘਰ ਤੱਕ ਵੀ ਇਹ ਸੇਕਾ ਪਹੁੰਚਿਆ ਜਿਹੜਾ ਸ਼ਖਸ ਪੁਲਿਸ ਵਾਲਾ ਵੀ ਖਾਕੀ ਵਰਦੀ ਵਾਲਾ ਵੀ ਹੈ, ਸਾਬਕਾ ਹੋ ਚੁੱਕਾ ਹੈ, ਪੰਜਾਬ ਦਾ ਸਭ ਤੋਂ ਸੀਨੀਅਰ ਜਿਹਨੂੰ ਕਹਿੰਦੇ ਆ ਡੀ ਜੀ ਪੀ ਦੇ ਅਹੁਦੇ ਤੇ ਰਹਿ ਚੁੱਕਾ। ਮੈਂ ਮੁਹੰਮਦ ਮੁਸਤਫਾ ਸਾਬਕਾ ਡੀ ਜੀ ਪੀ ਪੰਜਾਬ ਦੀ ਗੱਲ ਕਰ ਰਿਹਾ। ਉਹ ਇਕੱਲਾ ਪੁਲਿਸ ਵਾਲਾ ਹੀ ਨਹੀਂ ਰਿਹਾ, ਉਹ ਲੀਡਰ ਵੀ ਰਿਹਾ ਜੀ, ਔਰ ਅੱਜ ਵੀ ਲੀਡਰ ਹੈ। ਕਾਂਗਰਸ ਪਾਰਟੀ ਦੇ ਵੱਲੋਂ ਮਲੇਰਕੋਟਲੇ ਹਲਕੇ ਤੋਂ ਇਲੈਕਸ਼ਨ ਲੜਦਾ। ਉਹਦਾ ਆਪਣਾ ਨੌਜਵਾਨ ਪੁੱਤ, ਉਹਦੀ ਵੀ ਮੌਤ ਇਸੇ ਤਰੀਕੇ ਦੇ ਨਾਲ ਹੋਈ ਹੈ। ਪਿੱਛੇ ਬਹੁਤ ਜ਼ਿਆਦਾ ਰੌਲਾ ਪਿਆ ਸੀਗਾ, ਮੈਂ ਜ਼ਿਆਦਾ ਉਸ ਪਾਸੇ ਨੂੰ ਜਾਣਾ ਨਹੀਂ ਹੈ, ਕੇਵਲ ਤੇ ਕੇਵਲ ਇੰਨੀ ਗੱਲ ਕਰਨੀ ਹੈ ਕਿ ਦੇਖੋ ਲੀਡਰ ਵੀ ਹੈ, ਪੁਲਿਸ ਮੁਲਾਜ਼ਮ ਵੀ ਹੈ। ਹੁਣ ਗੱਲ ਇਹ ਆ ਵੀ ਲੀਡਰਾਂ ਦੇ ਘਰਾਂ ਤੱਕ ਵੀ ਸੇਕ ਪਹੁੰਚਿਆ, ਪੁਲਿਸ ਵਾਲਿਆਂ ਦੇ ਘਰਾਂ ਤੱਕ ਵੀ ਸੇਕ ਪਹੁੰਚਿਆ, ਤੇ ਮੈਨੂੰ ਹੁਣ ਸਮਝ ਨਹੀਂ ਆ ਰਹੀ ਹੈਗੀ ਕਿ ਐਜ਼ ਆ ਪੱਤਰਕਾਰ ਮੈਂ ਹੁਣ ਕਿਹੜਾ ਲਫ਼ਜ਼ ਬੋਲਾਂ ਇੱਦਾਂ ਦਾ ਆਪਣੇ ਪੰਜਾਬ ਦੇ ਲੋਕਾਂ ਵੱਲੋਂ ਕਿ ਹੁਣ ਹੋਰ ਇਹ ਜਿਹੜਾ ਅੱਗ ਦਾ ਸੇਕ ਵਾ ਇਹ ਹੋਰ ਕਿਹਦੇ ਘਰ ਤੱਕ ਜਾ ਪਹੁੰਚੇ ਤਾਂ ਜਾ ਕੇ ਠੱਲ ਪਊਗੀ। ਹੁਣ ਤੱਕ ਕੋਈ ਘਰ ਬਚਿਆ ਨਹੀਂ, ਲੀਡਰਾਂ ਦੇ ਘਰਾਂ ਤੱਕ ਵੀ ਸੇਕ ਪਹੁੰਚਿਆ, ਪੁਲਿਸ ਵਾਲਿਆਂ ਦੇ ਘਰਾਂ ਤੱਕ ਵੀ ਹੁਣ ਜੇ ਸੇਕ ਜਾ ਪਹੁੰਚਿਆ, ਔਰ ਪੁਲਿਸ ਵਾਲੇ ਨੇ ਆਪਣੀ ਜ਼ੁਬਾਨੀ ਜ਼ਮੀਨੀ ਹਾਲਾਤ ਜੋ ਹੈਗੇ ਆ ਪੰਜਾਬ ਦੇ ਉਹ ਦੱਸ ਦਿੱਤੇ, ਉਹਦੇ ਘਰ ਦੇ ਵਿੱਚ ਸੇਕ ਲੱਗਾ ਹੋਇਆ ਜੀ।
ਉਹਦੇ ਅੰਦਰੋਂ ਸਾਰੀ ਆਵਾਜ਼ ਨਿਕਲੀ ਹੈ, amritpal singh ਦੀ ਗੱਲ ਉਹਨੇ ਕੀਤੀ ਹੈ। ਇਹਦਾ ਮਤਲਬ ਜਿਹੜੀ punjab ਦੇ ਵਿੱਚ ਮੌਜੂਦਾ ਸਰਕਾਰ ਹੈ ਉਹਦੇ ਸੰਬੰਧ ਵਿੱਚ ਵੀ ਉਹ ਇਹ ਗੱਲ ਕਹਿ ਸਕਦਾ ਸੀਗਾ ਕਿ ਸਰਕਾਰ ਨੇ ਤਾਂ ਮੁਹਿੰਮ ਵਿੱਢੀ ਹੋਈ ਹੈ ਔਰ ਜਿਹੜੀ punjab ਦੀ ਪੁਲਿਸ ਹੈ ਉਹ ਬੜੇ ਵਧੀਆ ਤਰੀਕੇ ਦੇ ਨਾਲ ਜਿਸ ਮਹਿਕਮੇ ਦੇ ਵਿੱਚ ਉਹ ਆਪ ਹੈ ਤਨਦੇਹੀ ਦੇ ਨਾਲ ਤੇ ਮਨਦੇਹੀ ਦੇ ਨਾਲ ਕੰਮ ਕਰਦੀ ਪਈ ਹੈ, ਪਰ ਉਹ ਸ਼ਾਤਰ ਲੋਕ ਫਿਰ ਵੀ ਨਸ਼ਾ ਵੇਚ ਲੈਂਦੇ ਹੈ ਔਰ ਮੇਰਾ ਪੁੱਤ ਜਾਂ ਮੇਰੇ ਪੁੱਤ ਵਰਗੇ ਉਹ ਬੜੀ ਸ਼ਾਤਰਤਾ ਦੇ ਨਾਲ ਲੁਕ ਛਿਪ ਕੇ ਨਸ਼ਾ ਖਰੀਦ ਲੈਂਦੇ ਆ ਤੇ ਕਰ ਲੈਂਦੇ ਆ, ਉਸ ਤੋਂ ਬਾਅਦ ਫਿਰ ਉਹਦਾ ਅੰਜਾਮ ਭੁਗਤ ਲੈਂਦੇ ਆ। ਆਹ ਹੁਣ ਪਿਆ ਹੋਇਆ ਐਦਾਂ ਇੱਕ ਲਾਸ਼ ਦੇ ਰੂਪ ਦੇ ਵਿੱਚ, ਐਦਾਂ ਵੀ ਕਹਿ ਸਕਦਾ ਸੀਗਾ, ਪਰ ਉਹਨੇ ਇੰਜ ਨਹੀਂ ਕਿਹਾ। ਇਹਦਾ ਮਤਲਬ ਉਹ ਇਹ ਗੱਲ ਮੰਨ ਕੇ ਚੱਲਦਾ ਕਿ ਜਿਹੜੀ ਮੌਜੂਦਾ ਸਰਕਾਰ ਹੈ ਉਹ ਗੰਭੀਰ ਨਹੀਂ ਹੈ। ਕਿਹਾ ਵੀ ਹੈ, ਦਾਅਵੇ ਖੋਖਲੇ ਨੇ ਸਰਕਾਰ ਦੇ, ਪੁਲਿਸ ਵਾਲਿਆਂ ਦੇ, ਜਿਹੜੇ ਮਹਿਕਮੇ ਦੇ ਵਿੱਚ ਉਹ ਆਪ ਹੈ, ਜਿੱਥੋਂ ਉਹਦਾ ਘਰ ਦਾ ਰੁਜ਼ਗਾਰ ਚੱਲਦਾ, ਜਿਹੜੇ ਮਹਿਕਮੇ ਤੋਂ ਤਨਖਾਹ ਲੈਂਦਾ, ਆਪਣਾ ਟੱਬਰ ਪਾਲਦਾ, ਆਪਣੇ ਬੱਚੇ ਨੂੰ ਪੜ੍ਹਾਇਆ, ਆਪਣਾ ਘਰ ਬਣਾਇਆ, ਉਸ ਮਹਿਕਮੇ ਦੇ ਹੱਕ ਦੇ ਵਿੱਚ ਵੀ ਉਹ ਨਹੀਂ ਬੋਲਿਆ, ਵਿਰੋਧ ਦੇ ਵਿੱਚ ਬੋਲਿਆ। ਉਹਦੇ ਅੰਦਰ ਜੋ ਪਿਆ ਸੀਗਾ ਉਹ ਨਿਕਲ ਕੇ ਸਾਹਮਣੇ ਬਾਹਰ ਆਇਆ। ਹੁਣ ਕੱਲ੍ਹ ਨੂੰ ਕੀ ਹਾਲਾਤ ਹੁੰਦੇ ਆ ਉਹਦੇ ਮਨ ਦੇ, ਕੱਲ੍ਹ ਨੂੰ ਕੀ ਕਹਿੰਦਾ ਜਦੋਂ ਉਹਦਾ ਮਨ ਠੰਡਾ ਹੁੰਦਾ ਹੈਗਾ, ਉਹ ਬਾਅਦ ਦੀ ਗੱਲ ਹੈ। ਪਰ ਆਪਾਂ ਗੱਲ ਕਰਦੇ ਹੁੰਦੇ ਨਾ ਵੀ ਜਦੋਂ ਤੱਤੇ ਤੱਤੇ ਘਾਹ ਜੋ ਅੰਦਰ ਚੱਲਣ ਡਿਆ ਹੁੰਦਾ ਉਸ ਵੇਲੇ ਉਹ ਹਕੀਕਤ ਹੁੰਦਾ ਹੈਗਾ, ਉਹਨੇ ਆਪਣੀ ਹਕੀਕਤ ਬਿਆਨ ਕੀਤੀ ਹੈ ਜੀ। ਸੋ ਇਹ ਇੱਕ ਸ਼ੀਸ਼ਾ ਹੈ, ਮੈਨੂੰ ਲੱਗਦਾ ਕਿ punjab ਦੀ ਸਰਕਾਰ ਨੂੰ ਸਮਾਂ ਰਹਿੰਦਿਆਂ ਇਸ ਸ਼ੀਸ਼ੇ ਦੇ ਵਿੱਚ ਮੂੰਹ ਵੇਖਣਾ ਚਾਹੀਦਾ ਔਰ ਲੋਕਾਂ ਦੇ ਸਾਹਮਣੇ ਕੇਵਲ ਤੇ ਕੇਵਲ ਇਹ ਨਹੀਂ ਕਿ ਸੜਕਾਂ ਦੇ ਕੰਢਿਆਂ ਦੇ ਉੱਪਰ ਵੱਡੀਆਂ ਵੱਡੀਆਂ ਫਲੈਕਸਾਂ ਲੱਗ ਜਾਣ, ਥੱਲੇ ਮੁੱਖ ਮੰਤਰੀ ਸਾਹਿਬ ਦੀ ਤਸਵੀਰ ਲੱਗ ਜਾਵੇ, ਅਰਵਿੰਦ ਕੇਜਰੀਵਾਲ ਦੀ ਫੋਟੋ ਲੱਗ ਜਾਵੇ ਕਿ ਸਾਡੇ ਉਹ ਸੁਪਰੀਮੋ ਹੈਗੇ ਆ, ਨਵੀਂ ਇੱਕ ਸਿਆਸੀ ਪਾਰਟੀ ਆਈ ਆ ਜੀ, ਸਾਡੀ ਸਰਕਾਰ, ਅਸੀਂ ਬਦਲਾਵ ਲੈ ਕੇ ਆਏ ਆ ਔਰ ਅਸੀਂ ਇੰਨੀ ਠੱਲ ਪਾਤੀ ਹੈ, ਇੰਨੇ ਸਮਗਲਰ, ਗਿਣਤੀ ਵੀ ਲਿਖੀ ਹੁੰਦੀ ਆ ਵੀ ਇੰਨੇ ਸਮਗਲਰ ਆਪਾਂ ਚੁੱਕ ਚੁੱਕ ਕੇ ਜੇਲ੍ਹਾਂ ਦੇ ਵਿੱਚ ਸੁੱਟ ਦਿੱਤੇ ਆ। ਹੁਣ ਗੱਲ ਇਹ ਹੈ ਵੀ ਜੇ ਤੁਸੀਂ ਐਡੀ ਵੱਡੀ ਗਿਣਤੀ ਵਿੱਚ, ਹਜ਼ਾਰਾਂ ਦੀ ਗਿਣਤੀ ਵਿੱਚ ਰੋਜ਼ਾਨਾ ਆ ਪਿੱਛੇ ਦੱਸ ਰਹੇ ਦਾਅਵੇ ਕੀਤੇ ਜਾ ਰਹੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚੋਂ ਫੜ ਕੇ ਅੰਦਰ ਸੁੱਟ ਰਹੇ ਆ, ਤਾਂ ਇਹਦਾ ਮਤਲਬ ਇਹ ਬਣਿਆ ਵੀ ਕਿੰਨੇ ਹਜ਼ਾਰ ਲੋਕ ਤਾਂ ਨਸ਼ਿਆਂ ਦੇ ਉੱਪਰ ਹੀ ਲੱਗੇ ਹੋਏ ਆ। ਇਹਦਾ ਮਤਲਬ ਇਹੀ ਬਣਿਆ ਜਿਹੜੇ ਤੁਸੀਂ ਅੰਦਰ ਫੜ ਕੇ ਸੁੱਟ ਦਿੱਤੇ, ਔਰ ਕਿੰਨੇ ਹਜ਼ਾਰ ਲੋਕ ਨਸ਼ਾ ਵੇਚ ਰਹੇ ਆ। ਹੁਣ ਡੀਜੀਪੀ ਸਾਹਿਬ ਬਿਆਨ ਇਹ ਦੇ ਰਹੇ ਸੀਗੇ ਕਿ ਕਿਉਂਕਿ punjab ਦੀ ਸਰਕਾਰ ਨੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਆ ਵੀ ਤੁਸੀਂ ਆਪਰੇਸ਼ਨ ਪ੍ਰਹਾਰ ਚਲਾਓ, ਤਾਂ ਕਰਕੇ ਆਪਾਂ ਹੁਣ ਮੈਂ ਸਵਾਲ ਇਹ ਕਰਦਾ ਹੈਗਾ ਕਿ ਜੇ punjab ਦੀ ਸਰਕਾਰ ਦਿਸ਼ਾ ਨਿਰਦੇਸ਼ ਨਾ ਜਾਰੀ ਕਰਦੀ ਤਾਂ ਕੀ ਜਿਹੜੇ ਫਿਰ ਉਹ ਤੁਹਾਡੇ ਹਿਸਾਬ ਦੇ ਨਾਲ ਹੀ ਹਜ਼ਾਰਾਂ ਨਸ਼ਿਆਂ ਦੇ ਸਮਗਲਰ ਤੁਸਾਂ ਫੜੇ ਆ, ਕੀ ਉਹ ਫਿਰ ਉਹ ਇੱਦਾਂ ਹੀ ਕੰਮ ਕਰਦੇ ਰਹਿੰਦੇ? ਕੀ ਉਹ ਲੋਕਾਂ ਦੇ ਪੁੱਤ ਮਾਰਨ ਦੀ ਵਜ੍ਹਾ ਬਣਦੇ ਰਹਿੰਦੇ? ਕੀ ਉਹ ਨਸ਼ਾ ਸ਼ਰੇਆਮ ਇੱਦਾਂ ਵੇਚਦੇ ਰਹਿੰਦੇ? ਕੀ ਆਪਾਂ ਹੁਕਮ ਉਡੀਕਦੇ ਰਹਿੰਦੇ ਹਾਂ ਕਿ ਜਦੋਂ ਸਾਨੂੰ ਉੱਪਰੋਂ ਹੁਕਮ ਹੋਣਗੇ ਤਾਂ ਉਹਨਾਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ, ਉਹਨਾਂ ਹੁਕਮਾਂ ਦੇ ਤਹਿਤ ਆਪਾਂ ਕਾਰਵਾਈ ਕਰਾਂਗੇ? ਚਲੋ ਜੇ ਹੁਕਮ ਹੋ ਗਏ ਆ, ਜੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਵੀ ਕਾਰਵਾਈ ਸ਼ੁਰੂ ਹੋ ਗਈ ਹੈ ਤਾਂ ਤਦ ਵੀ ਖਰੀ ਗੱਲ ਹੈ। ਪਰ ਹੁਣ ਗੱਲ ਇਹ ਆ ਵੀ ਜੇ ਕਾਰਵਾਈ ਸ਼ੁਰੂ ਹੋ ਗਈ ਉਹਦੇ ਬਾਵਜੂਦ ਵੀ ਆਪਣੇ ਮੁਲਾਜ਼ਮ ਦੇ ਘਰ ਦੇ ਵਿੱਚ ਹੀ ਨੌਜਵਾਨ ਪੁੱਤ ਦੀ ਮੌਤ ਚਿੱਟੇ ਦੀ ਵਜ੍ਹਾ ਕਰਕੇ, ਨਸ਼ੇ ਦੀ ਵਜ੍ਹਾ ਕਰਕੇ ਹੋ ਗਈ, ਓਵਰਡੋਜ਼ ਦੀ ਵਜ੍ਹਾ ਕਰਕੇ ਹੋ ਗਈ ਹੈ, ਤਾਂ ਮੈਨੂੰ ਲੱਗਦਾ ਕਿ ਇਸ ਗੱਲ ਨੂੰ ਇੱਕ ਚੈਲੰਜ ਦੇ ਵਜੋਂ ਉਹਨਾਂ ਨੂੰ ਲੈਣਾ ਚਾਹੀਦਾ। ਦੇਖੋ, ਐਜ਼ ਆ ਪੱਤਰਕਾਰ ਮੈਂ ਕੋਈ ਨਿਖੇਧੀ ਨਹੀਂ ਕਰ ਰਿਹਾ, ਮੈਂ ਕੋਈ ਕਿਸੇ ਨੂੰ ਕਿਸੇ ਦੀ ਤੋਹੀਨ ਨਹੀਂ ਕਰ ਰਿਹਾ, ਆਪਾਂ ਕੋਈ ਇਲੈਕਸ਼ਨ ਨਹੀਂ ਲੜਨੇ ਹੈਗੇ। ਖਾਸ ਕਰਕੇ ਮੇਰੀ ਆਪਣਾ ਕੋਈ ਲੀਡਰ ਬਣਨ ਦਾ ਕੋਈ ਵਿਚਾਰ ਨਹੀਂ ਹੈ ਕਿ ਆਪਾਂ ਉਹਨੂੰ ਬਦਨਾਮ ਕਰ ਰਹੇ ਹਾਂ, ਉਹਨੂੰ ਬਦਨਾਮ ਕਰ ਰਹੇ ਹਾਂ। ਸਿਰਫ ਤੇ ਸਿਰਫ ਪੰਜਾਬ ਦੇ ਹਿਤੈਸ਼ੀ ਹੋਣ ਕਰਕੇ ਆਪਾਂ ਇਹ ਗੱਲ ਕਰਦੇ ਹਾਂ ਕਿ ਜਿਹੜੇ ਵੱਡੇ ਅਫਸਰ ਹੈਗੇ ਆ, ਛੋਟਿਆਂ ਤੋਂ ਲੈ ਕੇ ਵੱਡੇ ਤੱਕ, ਤੁਸੀਂ ਵੀ ਜਾਣਦੇ ਹੋ, ਆਪਾਂ ਵੀ ਸਾਰੇ ਜਾਣਦੇ ਆ, ਆਮ ਲੋਕ ਜਾਣਦੇ ਆ, ਸੱਥਾਂ ਦੇ ਵਿੱਚ ਬਹਿ ਕੇ ਗੱਲਾਂ ਕਰਦੇ ਆ, ਚੌਂਕ ਚੁਰਾਹਿਆਂ ਮੋੜਾਂ ਦੇ ਉੱਪਰ ਖੜੇ ਹੋ ਹੋ ਕੇ ਗੱਲਾਂ ਕਰਦੇ ਆ, ਉਹ ਇਹੀ ਗੱਲਾਂ ਕਰਦੇ ਆ, ਕਹਿੰਦੇ ਕਿ ਖਬਰਾਂ ਦੇ ਵਿੱਚ ਬਹੁਤ ਆਉਂਦਾ ਹੈ, ਅਖਬਾਰ ਦੇ ਵਿੱਚ ਖਬਰ ਵੀ ਲੱਗੀ ਹੈ, ਦਾਅਵੇ ਬੜੇ ਵੱਡੇ ਕੀਤੇ ਗਏ। ਮੈਂ ਕਿਸੇ ਚੈਨਲ ਦੇ ਉੱਪਰ ਬਾਈਟ ਸੁਣੀ ਸੀਗੀ, ਠੋਕ ਵਜਾ ਕੇ ਉਹਨਾਂ ਨੇ ਗੱਲ ਕਹੀ ਹੈ, ਪਰ ਨਾਲ ਉਹ ਇਹ ਗੱਲ ਜ਼ਰੂਰ ਕਰਦੇ ਆ ਆਮ ਲੋਕ, ਪਰ ਬਾਵਜੂਦ ਇਹਦੇ ਕਹਿੰਦੇ ਸਾਡੀ ਗਲੀ ਵਿੱਚ, ਫਲਾਨੀ ਗਲੀ ਵਿੱਚ ਫਲਾਨਾ ਬੰਦਾ, ਢਮਕਾਨਾ ਬੰਦਾ, ਉਹ ਹਲੇ ਤੱਕ ਵੀ ਨਸ਼ਾ ਕਰ ਰਿਹਾ ਹੈ। ਜੇ ਕੋਈ ਕਰ ਰਿਹਾ ਜਾਂ ਕਈ ਵਾਰ ਵੇਚ ਰਿਹਾ, ਜੇ ਕੋਈ ਉਹਦੇ ਬਾਰੇ ਵੀ ਜ਼ਿਕਰ ਹੁੰਦਾ ਹੈਗਾ, ਔਰ ਜੇ ਕੋਈ ਕਰ ਰਿਹਾ ਹੈਗਾ ਤੇ ਕਿੱਥੋਂ ਕਰ ਰਿਹਾ ਹੈਗਾ, ਕੀ ਉਹ ਘਰ ਦੇ ਅੰਦਰ ਬੀਜਿਆ ਹੋਇਆ ਉਹਨੇ ਉੱਥੋਂ ਵੱਢ ਵੱਢ ਕੇ ਕਰੀ ਜਾਣ ਡਿਆ, ਉਹਨੂੰ ਕਿਤਿਓਂ ਨਾ ਤਾਂ ਕਿਤਿਓਂ ਮਿਲਦਾ ਹੀ ਆ ਨਾ ਜੀ। ਸੋ ਜੇ ਉਹਨੂੰ ਮਿਲਦਾ ਹੈਗਾ ਆ ਤਾਂ ਉਹ ਕਰਦਾ ਪਿਆ ਆ। ਹੁਣ ਜੇ ਕੋਈ ਕਹੇ ਕਿ ਪਾਰੋਂ ਆਉਂਦਾ ਹੈਗਾ, ਫਲਾਣੇ ਮੁਲਕ ਤੋਂ ਆਉਂਦਾ ਹੈਗਾ, ਤਾਂ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਸਰਹੱਦ ਵਾ, ਪੰਜਾਹ ਕਿਲੋਮੀਟਰ ਦਾ ਏਰੀਆ ਬਾਰਡਰ ਦੇ ਨਾਲ ਨਾਲ ਪੰਜਾਬ ਵਾਲੇ ਪਾਸੇ ਨੂੰ, ਉਹ ਬਾਰਡਰ ਸਿਕਿਉਰਿਟੀ ਫੋਰਸ ਦੇ ਅੰਡਰ ਹੈ, ਭਾਵ ਕਿ ਉੱਥੇ ਕੇਂਦਰ ਦੀ ਸਰਕਾਰ ਨਜ਼ਰ ਰੱਖਦੀ ਹੈ। ਸੋ ਕੇਂਦਰ ਦੀ ਸਰਕਾਰ ਦੇ ਉੱਪਰ ਵੀ ਸਵਾਲ ਵੱਡੇ ਉੱਠਦੇ ਆ। ਜੇ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਪਾਰੋਂ ਆਉਂਦਾ, ਇਹਦਾ ਮਤਲਬ ਪਾਰ ਵਾਲੇ ਤੁਹਾਡੇ ਨਾਲੋਂ ਜ਼ਿਆਦਾ ਤਾਕਤਵਰ ਨੇ, ਤੁਸੀਂ ਕਮਜ਼ੋਰ ਹੋ, ਜਿਹੜੇ ਤੁਸੀਂ ਉਹਨਾਂ ਵੱਲੋਂ ਇੱਧਰਲੇ ਪਾਸੇ ਨਸ਼ਿਆਂ ਦੀ ਖੇਪ ਜਦੋਂ ਆਉਂਦੀ ਹੈ ਤੇ ਤੁਸੀਂ ਉਹਨੂੰ ਫੜ ਨਹੀਂ ਪਾਉਂਦੇ। ਇਹਦਾ ਜਵਾਬ ਤੁਹਾਨੂੰ ਆਪਣੇ ਅੰਦਰੋਂ ਲੱਭਣਾ ਪਊਗਾ। ਗੱਲਾਂ ਦੇ ਨਾਲ ਜੇ ਤੁਸੀਂ ਸੋਚੋ ਕਿ ਲੋਕਾਂ ਨੂੰ ਆਪਾਂ ਸੰਤੁਸ਼ਟ ਕਰ ਲਾਂਗੇ, ਲੋਕ ਚੁੱਪ ਕਰ ਜਾਂਦੇ ਆ, ਪੋਸਟ ਲਿਖਣੋਂ ਬੰਦ ਕਰ ਸਕਦੇ ਆ, ਕੋਈ ਪੱਤਰਕਾਰ ਆਪਣੀ ਆਵਾਜ਼ ਥੋੜ੍ਹੀ ਮੱਧਮ ਕਰ ਸਕਦਾ ਆ, ਪਰ ਹਕੀਕਤ ਤਾਂ ਲੋਕ ਜਾਣਦੇ ਹੀ ਹੁੰਦੇ ਨੇ। ਸੋ ਦੁਬਾਰਾ ਸਰਕਾਰਾਂ ਬਣਾਉਣ ਦੇ ਦਾਅਵੇ ਕੀਤੇ ਜਾਂਦੇ ਆ, ਕੇਵਲ ਤੇ ਕੇਵਲ ਉਹ ਦਾਅਵੇ ਸੜਕਾਂ ਦੇ ਉੱਪਰ ਵੱਡੇ ਫਲੈਕਸਾਂ ਲਾ ਕੇ, ਪੋਸਟਰ ਲਗਾ ਕੇ ਲੋਕਾਂ ਨੇ ਗੱਲਾਂ ਦੇ ਵਿੱਚ ਨਹੀਂ ਜਿਉਣਾ ਹੈਗਾ। ਲੋਕ ਜ਼ਮੀਨੀ ਹਕੀਕਤ ਵੇਖਦੇ ਆ, ਆਂਢ ਗੁਆਂਢ ਗਲੀ ਮੁਹੱਲੇ ਜੋ ਹੁੰਦਾ ਹੈਗਾ ਲੋਕਾਂ ਨੂੰ ਪਿੰਡ ਦੇ ਵਿੱਚ ਪਤਾ ਹੀ ਹੁੰਦਾ ਹੈਗਾ ਕਿ ਕੌਣ ਕੀ ਕਰਦਾ ਹੈਗਾ, ਕਿਹਦੀ ਸ਼ਹਿ ਦੇ ਉੱਪਰ ਕਰਦਾ ਹੈਗਾ। ਸੋ ਉਹ ਸਾਰੇ ਕਾਸੇ ਨੂੰ ਠੀਕ ਕਰਨ ਦੀ ਜ਼ਰੂਰਤ ਹੈ। ਸੋ ਅਖੀਰ ਦੇ ਵਿੱਚ ਇੱਕ ਬੜੀ ਅਹਿਮ ਗੱਲ ਜ਼ਰੂਰ ਕਰਨੀ ਚਾਹੂੰਗਾ। ਦੇਖੋ, ਜਿਹੜਾ ਉਹ ਪੁਲਿਸ ਮੁਲਾਜ਼ਮ ਹੈਗਾ ਉਹਦੇ ਨਾਲ ਸਾਨੂੰ ਬਹੁਤ ਹੀ ਜ਼ਿਆਦਾ ਹਮਦਰਦੀ ਹੈ। ਅਸ਼ੋਕ ਕੁਮਾਰ ਨਾਮ ਹੈ। ਅਸ਼ੋਕ ਕੁਮਾਰ ਜੀ, ਸਾਨੂੰ ਤੁਹਾਡੇ ਨਾਲ ਬੜੀ ਹਮਦਰਦੀ ਹੈ। ਤੁਹਾਡਾ ਪੁੱਤ ਜਵਾਨ, ਦੇਖੋ ਆਪਾਂ ਅਕਸਰ ਗੱਲ ਕਰਦੇ ਹਾਂ ਕਿ ਇੱਕ ਪਿਓ ਦੇ ਵਾਸਤੇ ਆਪਣੇ ਜਵਾਨ ਪੁੱਤ ਦੀ ਲਾਸ਼ ਨੂੰ ਢੋਣਾ ਬੜਾ ਹੀ ਔਖਾ ਹੁੰਦਾ ਹੈਗਾ, ਉਹਦੀ ਅਰਥੀ ਨੂੰ ਮੋਢਾ ਨਹੀਂ ਦੇ ਹੁੰਦਾ ਹੈਗਾ ਇੱਕ ਪਿਓ ਦੇ ਕੋਲੋਂ। ਕੋਈ ਪਿਓ ਨਹੀਂ ਚਾਹੁੰਦਾ ਹੈਗਾ ਕਿ ਮੇਰੇ ਜਿਉਂਦੇ ਜੀ ਮੇਰੇ ਪੁੱਤ ਦੀ ਲਾਸ਼ ਜਾਂਦੀ ਹੋਈ ਮੈਂ ਦੇਖਾਂ, ਕੋਈ ਨਹੀਂ ਚਾਹੁੰਦਾ ਹੈਗਾ, ਪਰ ਇੰਜ ਹੋ ਗਿਆ।
ਔਰ ਮੈਂ ਦਾਦ ਦਿੰਦਾ ਤੁਹਾਡੀ ਦਲੇਰੀ ਦੀ, ਤੁਸੀਂ ਮੀਡੀਆ ਦੇ ਰੂਬਰੂ ਹੋ ਕੇ ਆਖਿਆ ਹੈਗਾ ਕਿ ਸਾਡੇ ਘਰ ਦੇ ਵਿੱਚ ਅੱਗ ਲੱਗੀ ਹੋਈ ਸੀਗੀ। ਪਰ ਮੇਰੀ ਫਿਰ ਬੇਨਤੀ ਹੈ, ਆਪਾਂ ਪੰਜਾਬ ਦੀ ਧਰਤੀ ਤੇ ਜੰਮੇ ਹੋਏ ਹਾਂ, ਤੁਸੀਂ amritpal singh ਦਾ ਨਾਮ ਲਿਆ, amritpal singh ਸਿੱਖੀ ਸਰੂਪ ਦੇ ਵਿੱਚ ਆਇਆ, ਖੰਡੇ ਬਾਟੇ ਕੀ ਪੌਲ ਛਕੀ ਹੈ। ਤੁਸੀਂ amritpal singh ਦਾ ਨਾਮ ਲਿਆ, ਤੁਹਾਨੂੰ amritpal singh ਚੰਗਾ ਲੱਗਦਾ, ਇਹਦਾ ਮਤਲਬ ਤੁਹਾਨੂੰ amritpal singh ਦੀ ਸੋਚ ਖਰੀ ਲੱਗਦੀ ਹੈ। amritpal singh ਦੀਆਂ ਸਪੀਚਾਂ ਜੋ ਉਹ ਬੋਲਦਾ ਸੀਗਾ, ਇਹਦਾ ਮਤਲਬ ਕਿਹੋ ਜਿਹਾ ਰਾਜ ਭਾਗ amritpal singh ਚਾਹੁੰਦਾ ਸੀ, ਗੱਲਾਂ ਕਰਦਾ ਗਿਆ ਇੱਥੋਂ, ਹੁਣ ਜੇਲ੍ਹ ਦੇ ਵਿੱਚ ਹੈ ਔਰ ਬਾਹਰ ਆਣ ਕੇ ਉਹ ਕਿਹੋ ਜਿਹੀਆਂ ਗੱਲਾਂ ਕਰੂੰਗਾ ਉਹ ਸਮਾਂ ਦੱਸੂਗਾ। ਪਰ ਫਿਲਹਾਲ ਜੋ ਵੀ ਹੈ, ਤੁਸੀਂ ਉਸ ਸੋਚ ਦੇ ਉੱਪਰ ਪਹਿਰਾ ਦੇਣ ਦੀ ਗੱਲ ਕਰਦੇ ਹੋ। ਦੇਖੋ, ਆਪਣੇ ਚਿੱਤ ਦੇ ਵਿੱਚ ਸਾਨੂੰ ਸਾਰਿਆਂ ਨੂੰ, ਪੰਜਾਬੀਆਂ ਨੂੰ ਇਹ ਗੱਲ ਜ਼ਰੂਰ ਧਾਰਨ ਕਰਕੇ ਰੱਖਣੀ ਪਊਗੀ, ਜੇ ਸਰਕਾਰਾਂ, ਜੇ ਪ੍ਰਸ਼ਾਸਨ ਨਸ਼ਿਆਂ ਨੂੰ ਠੱਲ ਨਹੀਂ ਪਾ ਰਿਹਾ ਜਾਂ ਕਾਮਯਾਬ ਨਹੀਂ ਹੋ ਪਾ ਰਿਹਾ ਜਾਂ ਦਾਅਵੇ ਖੋਖਲੇ ਹੈ ਜਾਂ ਉਹਨਾਂ ਦੀ ਮਿਲੀ ਭੁਗਤ ਦੇ ਨਾਲ ਚੱਲਦਾ ਪਿਆ, ਕੁਝ ਵੀ ਤੁਸੀਂ ਕਹਿ ਲਓ, ਕੁਝ ਵੀ ਸੋਚ ਲਓ, ਜੇ ਆਪਾਂ ਉਹ ਕੁਝ ਵੀ ਸੋਚਣਾ ਛੱਡ ਕੇ ਇਹ ਸੋਚ ਕੇ ਵੀ ਥੋੜ੍ਹਾ ਜਿਹਾ ਵੇਖ ਕੇ ਆਪਾਂ ਚੱਲੀਏ ਕਿ ਆਪਾਂ ਆਪਣੇ ਆਪ ਨੂੰ, ਆਪਣੇ ਪੰਜਾਬ ਨੂੰ ਬਚਾਉਣਾ, ਯੂਪੀ ਬਿਹਾਰ ਜਾਂ ਕਿਧਰੇ ਹੋਰ ਭੱਜਿਆਂ ਗੁਜ਼ਾਰਾ ਨਹੀਂ ਜੇ ਹੋਣਾ। ਇੱਕ ਗੱਲ ਸੋਚ ਕੇ ਦੇਖੋ ਦਿਮਾਗ ਦੇ ਵਿੱਚ ਕਿ ਆਪਾਂ ਉਸ ਧਰਤੀ ਦੇ ਵਸਿੰਦੇ ਹਾਂ ਜਿਸ ਧਰਤੀ ਦੇ ਬਾਬਤ ਕਿਹਾ ਜਾਂਦਾ ਹੈ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਸੋ ਉਸ ਗੁਰਾਂ ਦੇ ਨਾਂ ਤੇ ਜਿਊਣ ਵਾਲੀ ਧਰਤੀ ਦੇ ਵਾਸ਼ਿੰਦੇ ਕੀ ਇੰਨੇ ਜ਼ਿਆਦਾ ਕਮਜ਼ੋਰ ਨੇ? ਮੈਂ ਸਵਾਲ ਕਰਨਾ ਚਾਹੁੰਦਾ, ਕੀ ਤੁਸੀਂ ਇੰਨੇ ਜ਼ਿਆਦਾ ਕਮਜ਼ੋਰ ਹੋ? ਕੀ ਸਾਡੇ ਵਿੱਚ ਇੰਨੀ ਹਿੰਮਤ ਦਲੇਰੀ ਨਹੀਂ ਹੈ? ਆਪਾਂ ਗੁਰੂ ਨਾਲੋਂ ਕਿਉਂ ਟੁੱਟ ਗਏ? ਆਪਾਂ ਗੁਰੂ ਤੋਂ ਦੂਰ ਕਿਉਂ ਚਲ ਗਏ? ਆਪਾਂ ਗੁਰੂ ਦੇ ਬਚਨਾਂ ਨੂੰ ਤਿਲਾਂਜਲੀ ਕਿਉਂ ਦੇਤੀ ਹੈ? ਆਪਾਂ ਗੁਰੂ ਨੂੰ ਵਿਚਾਲੇ ਕਿਉਂ ਨਹੀਂ ਰੱਖ ਕੇ ਆਪਣੇ ਸਾਰੇ ਕਾਰਜ ਕਰਦੇ? ਆਪਣੇ ਧੀਆਂ ਪੁੱਤਾਂ ਨੂੰ ਆਪਾਂ ਕਿਉਂ ਨਹੀਂ ਗੁਰੂ ਆਸ਼ੇ ਦੇ ਮੁਤਾਬਕ ਜ਼ਿੰਦਗੀ ਜਿਊਣ ਦੇ ਵਾਸਤੇ ਕੋਈ ਨਾ ਕੋਈ ਮਾਹੌਲ ਮੁਹੱਈਆ ਕਰਵਾਉਂਦੇ? ਘੱਟੋ ਘੱਟ ਆਪਣੇ ਘਰਾਂ ਦੇ ਵਿੱਚ ਜਿੰਨਾ ਕੁ ਕੁਝ ਕਰ ਸਕਦੇ ਹਾਂ ਆਪਾਂ ਉਨਾ ਕੁ ਤਾਂ ਕਰੀਏ ਨਾ। ਕੁਝ ਨਾ ਕੁਝ ਯਤਨ ਉਪਰਾਲੇ ਤਾਂ ਆਪਾਂ ਕਰ ਹੀ ਸਕਦੇ ਹਾਂ ਨਾ। ਸੜਕ ਦੇ ਉੱਪਰ ਆਪਾਂ ਜਾਂਦੇ ਹਾਂ ਗੱਡੀ ਮੋਟਰਸਾਈਕਲ ਲੈ ਕੇ, ਅਸੀਂ ਜੇ ਕੋਈ ਸਾਡੇ ਵਿੱਚ ਆਣ ਕੇ ਸਾਨੂੰ ਟੱਕਰ ਮਾਰਨ ਦੀ ਕੋਸ਼ਿਸ਼ ਕਰੇ, ਉਸ ਟੱਕਰ ਤੋਂ ਬਚਣ ਦੇ ਵਾਸਤੇ ਵੀ ਮਾੜੀ ਮੋਟੀ ਚਾਰਾਜੋਈ ਤਾਂ ਇਨਸਾਨ ਕਰਦਾ ਹੀ ਆ ਨਾ, ਕਰਨੀ ਚਾਹੀਦੀ ਵੀ ਹੈ। ਔਰ ਉਸ ਤੋਂ ਇੱਕ ਸਟੈਪ ਹੋਰ ਥੋੜ੍ਹਾ ਪਿੱਛੇ ਆ ਜਾਈਏ, ਘੱਟੋ ਘੱਟ ਜਿਹੜਾ ਕੰਮ ਕਰ ਸਕਦੇ ਹਾਂ ਉਹ ਇੰਨਾ ਕੁ ਤਾਂ ਕਰ ਹੀ ਸਕਦੇ ਹਾਂ ਨਾ ਕਿ ਮੈਂ ਆਪ ਤੇ ਸਹੀ ਰਾਹ ਚੱਲਾਂ ਨਾ, ਖੱਬੇ ਪਾਸੇ ਚੱਲਾਂ, ਮੈਂ ਸੱਜਾ ਖੱਬਾ ਦੇਖ ਕੇ ਚੱਲਾਂ, ਘੱਟੋ ਘੱਟ ਮੇਰੀ ਆਪਣੀ ਵਜ੍ਹਾ ਦੀ ਕਰਕੇ ਤਾਂ ਨਾ ਨਾ ਕੋਈ ਐਕਸੀਡੈਂਟ ਹੋਵੇ, ਘੱਟੋ ਘੱਟ ਇੰਨਾ ਕੁ ਤਾਂ ਆਪਾਂ ਕਰ ਹੀ ਸਕਦੇ ਹਾਂ ਨਾ। ਸੋ ਆਪਣੇ ਘਰਾਂ ਦਾ ਖਿਆਲ ਆਪਾਂ ਆਪ ਰੱਖੀਏ, ਜੇ ਕੋਈ ਨਹੀਂ ਰੱਖਦਾ ਹੈਗਾ ਗੁਰੂ ਬਖਸ਼ਿੰਦ ਹੈ। ਅਸੀਂ ਜਿੱਥੇ ਕੁ ਸਾਡੇ ਕੋਲ ਭੁੱਲਾਂ ਹੋਈਆਂ ਉਹਨਾਂ ਭੁੱਲਾਂ ਨੂੰ ਬਖਸ਼ਵਾ ਕੇ ਆਪਾਂ ਗੁਰੂ ਆਸ਼ੇ ਦੇ ਮੁਤਾਬਕ ਆਪਣਾ ਜ਼ਿੰਦਗੀ ਦਾ ਸਫ਼ਰ ਜਿਊਣਾ ਸ਼ੁਰੂ ਕਰਕੇ ਦੇਖੀਏ, ਸਾਡੇ ਬੱਚੇ ਬਚ ਜਾਣਗੇ। ਇੱਥੇ ਹੀ ਬੜੇ ਪਰਿਵਾਰ ਇੱਦਾਂ ਦੇ ਹੈਗੇ ਆ ਪੰਜਾਬ ਦੀ ਧਰਤੀ ਦੇ ਉੱਪਰ, ਮੈਂ ਵੀ ਜਾਣਦਾ, ਤੁਹਾਡੇ ਵਿੱਚੋਂ ਬਹੁਤ ਸਾਰੇ ਸੱਜਣ ਜਾਣਦੇ ਆ, ਬਹੁਤ ਸਾਰੇ ਪਰਿਵਾਰ ਪੀੜ੍ਹੀ ਦਰ ਪੀੜ੍ਹੀ ਉਹ ਲੱਗੇ ਹੀ ਨਹੀਂ ਸਾਰੇ, ਉਹਨਾਂ ਨੇ ਆਪਣੇ ਪਰਿਵਾਰ ਨੂੰ ਬਚਾ ਕੇ ਰੱਖਿਆ ਹੋਇਆ। ਕਿੱਦਾਂ ਬਚਾ ਕੇ ਰੱਖਿਆ? ਥੋੜ੍ਹੀ ਹਿੰਮਤ ਰੱਖੀਏ, ਥੋੜ੍ਹੀ ਦਲੇਰੀ ਰੱਖੀਏ, ਇੰਨੇ ਕੁ ਤਾਂ ਬਹਾਦਰ ਬਣ ਕੇ ਆਪਾਂ ਰਹੀਏ ਹੀ ਨਾ, ਤਾਂ ਕਿ ਦੁਨੀਆ ਨੂੰ ਦੱਸ ਸਕੀਏ ਕਿ ਆਪਾਂ ਪੰਜਾਬ ਦੀ ਧਰਤੀ ਦੇ ਜੰਮਪਲ, ਇਸ ਮਿੱਟੀ ਦੀ ਮਹਿਕ, ਜਿੱਥੇ ਪਤਾ ਨਹੀਂ ਕਿੰਨੇ ਕੁ ਸੂਰਬੀਰ ਬਹਾਦਰ ਯੋਧਿਆਂ ਦਾ ਲਹੂ ਡੁੱਲਿਆ ਹੋਇਆ, ਉਹ ਸਾਡੇ ਪੁਰਖਿਆਂ ਨੇ ਇਸ ਮਿੱਟੀ ਨੂੰ ਆਪਦੇ ਲਹੂ ਦੇ ਨਾਲ ਸਿੰਜਿਆ ਹੋਇਆ ਆ। ਸੋ ਉਸ ਲਹੂ ਦੇ ਨਾਲ ਸਿੰਜੀ ਹੋਈ ਮਿੱਟੀ ਦੇ ਜੰਮਪਲ ਆਪਾਂ ਇੰਨੇ ਕੁ ਬਹਾਦਰ ਤਾਂ ਬਣੀਏ ਨਾ ਵੀ ਸਾਡੇ ਆਸੇ-ਪਾਸੇ ਦਾ ਜਿਹੜਾ ਵਾਤਾਵਰਣ ਗੰਦਾ ਮਾੜਾ ਮਾਹੌਲ, ਜਿਹੜਾ ਨਸ਼ਿਆਂ ਦਾ ਮਾਹੌਲ ਦੌਰ, ਉਹਦਾ ਅਸਰ ਸਾਡੇ ਆਪਣੇ ਪਰਿਵਾਰਾਂ ਤੱਕ ਨਾ ਆਵੇ। ਆਪਣੇ ਆਪ ਨੂੰ ਆਪਾਂ ਸਾਂਭਣ ਦੇ ਯਤਨ ਜ਼ਰੂਰ ਕਰੀਏ। ਅਖੀਰ ਦੇ ਵਿੱਚ ਸਰਕਾਰਾਂ ਨੂੰ ਬੇਨਤੀ ਹੈ ਕਿ ਤੁਸੀਂ ਵੱਡੀਆਂ ਵੱਡੀਆਂ ਫਲੈਕਸਾਂ ਬੇਸ਼ੱਕ ਨਾ ਲਾਓ, ਲੋਕਾਂ ਨੇ ਆਪ ਲਾ ਦੇਣੀਆਂ। ਸਾਡੇ ਵਰਗੇ ਪੱਤਰਕਾਰਾਂ ਨੇ ਤੁਹਾਡੇ ਕਸੀਦੇ, ਤੁਹਾਡੇ ਸੋਹਲੇ ਆਪ ਗਾ ਦੇਣੇ ਹੈਗੇ ਆ। ਜ਼ਮੀਨੀ ਹਾਲਾਤ ਜੇ ਠੀਕ ਹੋ ਗਏ ਤਾਂ ਪੱਤਰਕਾਰਾਂ ਨੇ ਕਹਿਣਾ, ਆਮ ਲੋਕਾਂ ਨੇ ਵੀ ਕਹਿਣਾ ਕਿ ਹੁਣ ਨਹੀਂ ਹੈਗਾ ਪਹਿਲਾਂ ਵਾਂਗ, ਹੁਣ ਸੱਚਮੁੱਚ ਬਦਲਾਵ ਆ ਚੁੱਕਾ ਹੈ। ਤੁਹਾਨੂੰ ਪੈਸੇ ਖਰਚ ਕਰਨ ਦੀ ਜ਼ਰੂਰਤ ਨਹੀਂ ਹੈ, ਪੈਸਾ ਲੋਕਾਂ ਦਾ ਹੀ ਹੁੰਦਾ ਹੈਗਾ ਆ। ਜਿਹੜਾ ਤੁਸੀਂ ਇਸ਼ਤਿਹਾਰਾਂ ਦੇ ਰਾਹੀਂ ਅਖਬਾਰਾਂ ਦੇ ਵਿੱਚ ਜਾਂ ਸੜਕਾਂ ਦੇ ਉੱਪਰ ਫਲੈਕਸਾਂ ਲਾ ਕੇ ਖਰਚ ਕਰਦੇ ਹੋ, ਤੁਹਾਨੂੰ ਜ਼ਰੂਰਤ ਨਹੀਂ ਹੈ। ਲੋਕਾਂ ਨੇ ਆਪ ਹੀ ਪੋਸਟਰ ਲਾ ਲਾ ਕੇ ਦੱਸ ਦੇਣਾ ਕਿ ਹੁਣ ਸਾਡਾ ਪੰਜਾਬ ਪਹਿਲਾਂ ਵਰਗਾ ਨਹੀਂ ਰਿਹਾ। ਤਨਦੇਹੀ ਦੇ ਨਾਲ, ਮਨਦੇਹੀ ਦੇ ਨਾਲ ਤੁਸੀਂ ਸਾਫ਼ ਕਰੋ ਨਸ਼ਿਆਂ ਦਾ ਜਿਹੜਾ ਇਹ ਮਾਹੌਲ ਹੈਗਾ। ਇਸ ਨਸ਼ਿਆਂ ਦੀ ਗੰਦਗੀ ਨੂੰ ਸਾਫ਼ ਕਰਨ ਵਾਸਤੇ ਤੁਸੀਂ ਯਤਨ ਉਪਰਾਲੇ ਪੂਰੀ ਤਨਦੇਹੀ ਦੇ ਨਾਲ ਕਰੋ, ਲੋਕ ਤੁਹਾਡੇ ਗੁਣਗਾਨ ਕਰਨਗੇ। ਅਸੀਂ ਤੁਹਾਡੇ ਸੋਹਲੇ ਪੱਤਰਕਾਰ ਹੋਣ ਦੇ ਨਾਤੇ ਇੱਥੇ ਬੈਠ ਕੇ ਜ਼ਰੂਰ ਗਾਵਾਂਗੇ। ਸੋ ਜਿੰਨਾ ਚਿਰ ਇਹ ਸਾਰਾ ਕੁਝ ਨਹੀਂ ਹੁੰਦਾ, ਆਓ ਆਪਾਂ ਆਪਣੇ ਪਰਿਵਾਰਾਂ ਨੂੰ ਆਪ ਸਾਂਭਣ ਦੇ ਯਤਨ ਉਪਰਾਲੇ ਕਰੀਏ। ਅਖੀਰ ਦੇ ਵਿੱਚ ਜਿੰਨੇ ਵੀ ਸੱਜਣ ਮੇਰੀ ਗੱਲਬਾਤ ਨੂੰ ਸੁਣ ਰਹੇ ਨੇ, ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਜਿਹੜਾ ਇਸ ਮੁਲਾਜ਼ਮ ਵੀਰ ਨੇ ਇੱਕ ਲਫ਼ਜ਼ ਬੋਲਿਆ ਹੈਗਾ, ਉਹਦੇ ਸੰਬੰਧ ਵਿੱਚ ਤੁਹਾਡੀ ਕੀ ਰਾਏ ਹੈ? ਜੋ ਉਹਨੇ ਇਹ ਗੱਲ ਕਹੀ ਹੈ ਕਿ ਜੇ ਤੁਸੀਂ ਆਪਣੀ ਜਵਾਨੀ ਬਚਾਉਣੀ ਹੈ, ਬੱਚੇ ਬਚਾਉਣੇ ਆ, ਤਾਂ ਜਾਂ ਪੰਜਾਬ ਛੱਡ ਕੇ ਚੱਲ ਜਾਓ, ਯੂਪੀ ਬਿਹਾਰੀ ਚੱਲ ਜਾਓ ਭਾਵੇਂ, ਉੱਥੇ ਫਿਰ ਵੀ ਠੀਕ ਹੈ ਉਹਦੇ ਕਹਿਣ ਮੁਤਾਬਕ, ਜਾਂ ਫਿਰ ਪੰਜਾਬ ਦੇ ਵਿੱਚ amritpal singh ਦਾ ਰਾਜ ਲੈ ਆਓ, ਭਾਵ ਕਿ amritpal singh ਦੀ ਸਰਕਾਰ ਬਣਾ ਲਓ ਤਾਂ ਪੰਜਾਬ ਬਚਣਾ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਮੂਹਰੇ ਆ ਰਹੀਆਂ ਨੇ। ਸੋ ਉਹਦੇ ਜਿਹੜੇ ਆਹ ਬੋਲੇ ਹੋਏ ਬੋਲ ਨੇ, ਲਫ਼ਜ਼ ਨੇ, ਇਹਨਾਂ ਲਫ਼ਜ਼ਾਂ ਦੇ ਮੁਤਲਕ ਤੁਹਾਡੀ ਕੀ ਰਾਏ ਹੈ? ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਆਪਣੀ ਰਾਏ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਕਿ ਤੁਸੀਂ ਜ਼ਰੂਰ ਕਰ ਲਿਓ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਆਪਾਂ ਇਸ ਚੈਨਲ ਦੇ ਉੱਪਰ ਵੱਖ-ਵੱਖ ਵਿਸ਼ਿਆਂ ਦੇ ਉੱਪਰ, ਵੱਖ-ਵੱਖ ਮੁੱਦਿਆਂ ਦੇ ਉੱਪਰ ਗੱਲਬਾਤ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।